ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Goonj Punjabi ਚੈਨਲ ਤੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਕਿ ਅਮਰੀਕਾ ਨੇ ਇਰਾਨ ਅਤੇ ਇਜ਼ਰਾਈਲ ਦੀ ਜੰਗ ਵਿੱਚ ਕੀ ਕੀਤਾ, ਸੀਜ਼ਫਾਇਰ ਹੋਇਆ ਜਾਂ ਨਹੀਂ, ਕਿੰਨੇ ਲੋਕ ਮਰੇ ਅਤੇ ਕਿੰਨਾ ਨੁਕਸਾਨ ਹੋਇਆ। ਸਭ ਤੋਂ ਪਹਿਲਾਂ ਇਹ ਜਾਣੀਏ ਕਿ ਜੰਗ ਹੋਈ ਕਿਉਂ। ਤੇਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਇਜ਼ਰਾਈਲ ਨੇ ਇਰਾਨ ਦੇ ਕੁਝ ਥਾਵਾਂ ਤੇ ਹਮਲੇ ਕੀਤੇ। ਉਹਨਾਂ ਨੇ ਕਿਹਾ ਕਿ ਇਰਾਨ ਖਤਰਨਾਕ ਪਰਮਾਣੂ ਹਥਿਆਰ ਬਣਾ ਰਿਹਾ ਸੀ। ਇਰਾਨ ਨੇ ਕਿਹਾ ਉਸ ਦਾ ਪਰਮਾਣੂ ਪ੍ਰੋਗਰਾਮ ਸ਼ਾਂਤੀਪੂਰਨ ਹੈ। ਫਿਰ ਜਵਾਬੀ ਕਾਰਵਾਈ ਦੇ ਵਿੱਚ ਈਰਾਨ ਨੇ ਇਜ਼ਰਾਈਲ ਤੇ ਸੈਂਕੜੇ ਮਿਜ਼ਾਈਲ ਅਤੇ ਡਰੋਨ ਹਮਲੇ ਕੀਤੇ ਅਤੇ ਜੰਗ ਦਾ ਐਲਾਨ ਹੋ ਗਿਆ ਦੋਹਾਂ ਪਾਸੋਂ। ਇਸ ਨਾਲ ਦੋਹਾਂ ਦੇਸ਼ਾਂ ਵਿੱਚ ਬਹੁਤ ਨੁਕਸਾਨ ਹੋਇਆ। ਇਸ ਦੇ ਨਾਲ ਹੀ ਅਮਰੀਕਾ ਨੇ ਵੀ ਦਖਲਅੰਦਾਜ਼ੀ ਕੀਤੀ। ਪਹਿਲਾਂ ਅਮਰੀਕਾ ਨੇ ਇਜ਼ਰਾਈਲ ਦੀ ਹਵਾਈ ਸੁਰੱਖਿਆ ਵਿੱਚ ਮਦਦ ਕੀਤੀ। ਫਿਰ ਇੱਕੀ ਜੂਨ ਦੋ ਹਜ਼ਾਰ ਪੱਚੀ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ, ਅਸੀਂ ਈਰਾਨ ਦੀਆਂ ਤਿੰਨ ਥਾਵਾਂ ਫੋਰਡੋ, ਇਸਫਹਾਨ ਅਤੇ ਨਤਾਂਜ਼ ਤੇ ਹਮਲੇ ਕੀਤੇ। ਇਸ ਨੂੰ ਆਪਰੇਸ਼ਨ ਮਿਡਨਾਈਟ ਹੈਮਰ ਕਿਹਾ ਗਿਆ। ਅਮਰੀਕਾ ਨੇ ਵੱਡੇ ਬੰਬ ਵਰਤੇ। ਟਰੰਪ ਨੇ ਕਿਹਾ ਕਿ ਈਰਾਨ ਦਾ ਪਰਮਾਣੂ ਹਥਿਆਰ ਪ੍ਰੋਗਰਾਮ ਖਤਮ ਹੋ ਗਿਆ, ਪਰ ਈਰਾਨ ਨੇ ਇਸ ਦੇ ਉਲਟ ਨੇ ਕਿਹਾ ਨੁਕਸਾਨ ਜ਼ਿਆਦਾ ਨਹੀਂ ਹੋਇਆ। ਈਰਾਨ ਨੇ ਜਵਾਬ ਵਿੱਚ ਕਤਰ ਵਿੱਚ ਅਮਰੀਕੀ ਫੌਜੀ ਅੱਡੇ ਤੇ ਮਿਜ਼ਾਈਲ ਮਾਰੇ, ਪਰ ਕਤਰ ਨੇ ਇਹ ਹਮਲੇ ਨਾਕਾਮ ਕਰ ਦਿੱਤੇ। ਹੁਣ ਮੌਜੂਦਾ ਹਾਲਾਤ ਕੀ ਹਨ? ਤੇਈ ਜੂਨ ਦੋ ਹਜ਼ਾਰ ਪੱਚੀ ਨੂੰ ਟਰੰਪ ਨੇ ਕਿਹਾ ਕਿ ਈਰਾਨ ਅਤੇ ਇਜ਼ਰਾਈਲ ਨੇ ਸੀਜ਼ਫਾਇਰ ਮੰਨ ਲਿਆ। ਅਮਰੀਕਾ ਤੇ ਕਤਰ ਨੇ ਇਸ ਵਿੱਚ ਮਦਦ ਕੀਤੀ। ਸੀਜ਼ਫਾਇਰ ਚੌਵੀ ਜੂਨ ਨੂੰ ਸਵੇਰੇ ਸ਼ੁਰੂ ਹੋਇਆ। ਪਹਿਲਾਂ ਦੋਹਾਂ ਦੇਸ਼ਾਂ ਨੇ ਕਿਹਾ ਕਿ ਦੂਜਾ ਪਾਸਾ ਸੀਜ਼ਫਾਇਰ ਤੋੜ ਰਿਹਾ। ਈਰਾਨ ਨੇ ਕਿਹਾ ਇਜ਼ਰਾਈਲ ਨੇ ਹਮਲੇ ਕੀਤੇ ਅਤੇ ਇਜ਼ਰਾਈਲ ਨੇ ਕਿਹਾ ਈਰਾਨ ਨੇ ਮਿਜ਼ਾਈਲ ਮਾਰੇ। ਪਰ ਟਰੰਪ ਨੇ ਸਖਤ ਚੇਤਾਵਨੀ ਦਿੱਤੀ ਅਤੇ ਪੱਚੀ ਜੂਨ ਦੋ ਹਜ਼ਾਰ ਪੱਚੀ ਤੋਂ ਸੀਜ਼ਫਾਇਰ ਪੱਕਾ ਹੋ ਗਿਆ। ਹੁਣ ਜੰਗ ਰੁਕੀ ਹੋਈ ਹੈ, ਪਰ ਸਥਿਤੀ ਨਾਜ਼ੁਕ ਹੈ। ਈਰਾਨ ਦੇ ਰਾਸ਼ਟਰਪਤੀ ਨੇ ਕਿਹਾ ਕਿ ਉਹ ਗੱਲਬਾਤ ਲਈ ਤਿਆਰ ਹਨ, ਪਰ ਈਰਾਨ ਅਤੇ ਇਜ਼ਰਾਈਲ ਨੂੰ ਇੱਕ ਦੂਜੇ ਤੇ ਭਰੋਸਾ ਨਹੀਂ। ਹਾਲਾਂਕਿ ਇਜ਼ਰਾਈਲ ਵਿੱਚ ਸਕੂਲ ਅਤੇ ਹਵਾਈ ਅੱਡੇ ਖੁੱਲ੍ਹ ਗਏ ਅਤੇ ਈਰਾਨ ਵਿੱਚ ਵੀ ਜ਼ਿੰਦਗੀ ਸਧਾਰਨ ਹੋ ਰਹੀ ਹੈ। ਹੁਣ ਜਾਣਦੇ ਹਾਂ ਕਿ ਜੰਗ ਵਿੱਚ ਕਿੰਨਾ ਨੁਕਸਾਨ ਹੋਇਆ ਹੈ। ਜਾਨੀ ਨੁਕਸਾਨ: ਈਰਾਨ ਵਿੱਚ ਲਗਭਗ ਚਾਰ ਹਜ਼ਾਰ ਸੱਤ ਸੌ ਲੋਕ ਜ਼ਖਮੀ ਹੋਏ ਹਨ ਅਤੇ ਛੇ ਸੌ ਦਸ ਲੋਕਾਂ ਦੀ ਮੌਤ ਦੀ ਰਿਪੋਰਟ ਆਈ ਅਤੇ ਇਜ਼ਰਾਈਲ ਵਿੱਚ ਅਠਾਈ ਲੋਕਾਂ ਦੀ ਮੌਤ ਦੀ ਰਿਪੋਰਟ ਹੈ। ਅਮਰੀਕਾ ਵਿੱਚ ਕੋਈ ਜਾਨੀ ਨੁਕਸਾਨ ਨਹੀਂ। ਥਾਵਾਂ ਦਾ ਨੁਕਸਾਨ: ਈਰਾਨ ਵਿੱਚ ਪਰਮਾਣੂ ਥਾਵਾਂ ਨਤਾਂਜ਼, ਫੋਰਡੋ, ਇਸਫਹਾਨ ਨੂੰ ਨੁਕਸਾਨ। ਖਰਚਾ ਲਗਭਗ ਅੱਸੀ ਅਰਬ ਰੁਪਏ ਹੋ ਸਕਦਾ ਹੈ। ਇਜ਼ਰਾਈਲ ਵਿੱਚ ਘਰ, ਸਕੂਲ ਅਤੇ ਹਸਪਤਾਲ ਨੂੰ ਨੁਕਸਾਨ। ਖਰਚਾ ਚਾਲੀ ਅਰਬ ਰੁਪਏ ਹੋ ਸਕਦਾ ਹੈ। ਅਮਰੀਕੀ ਸਥਾਨਾਂ ਨੂੰ ਕੋਈ ਸਿੱਧਾ ਨੁਕਸਾਨ ਨਹੀਂ ਹੋਇਆ, ਪਰ ਆਪਰੇਸ਼ਨ ਮਿਡਨਾਈਟ ਹੈਮਰ ਦੀ ਲਾਗਤ ਇੱਕ ਅਰਬ ਲਗਭਗ ਹੋ ਸਕਦੀ ਹੈ। ਹੁਣ ਅੱਗੇ ਕੀ ਹੋ ਸਕਦਾ ਹੈ? ਫਿਲਹਾਲ ਸੀਜ਼ਫਾਇਰ ਹੈ, ਪਰ ਇਰਾਨ ਅਤੇ ਇਜ਼ਰਾਈਲ ਵਿਚਕਾਰ ਝਗੜਾ ਖਤਮ ਨਹੀਂ ਹੋਇਆ। ਈਰਾਨ ਗੱਲਬਾਤ ਲਈ ਤਿਆਰ ਹੈ, ਪਰ ਇਜ਼ਰਾਈਲ ਸਖਤ ਹੈ। ਅਮਰੀਕਾ ਦੀ ਮਦਦ ਨੇ ਸਥਿਤੀ ਨੂੰ ਹੋਰ ਗੁੰਝਲਦਾਰ ਕਰ ਦਿੱਤਾ। ਮਿਡਲ ਈਸਟ ਵਿੱਚ ਸ਼ਾਂਤੀ ਆਉਣੀ ਅਜੇ ਮੁਸ਼ਕਲ ਲੱਗਦੀ ਹੈ। ਇਹ ਸੀ ਇਰਾਨ ਇਜ਼ਰਾਈਲ ਜੰਗ ਅਤੇ ਅਮਰੀਕਾ ਦੀ ਕਹਾਣੀ। ਤੁਸੀਂ ਕੀ ਸੋਚਦੇ ਹੋ, ਕੀ ਸੀਜ਼ਫਾਇਰ ਸ਼ਾਂਤੀ ਲਿਆਵੇਗਾ? ਕਮੈਂਟਸ ਵਿੱਚ ਦੱਸੋ। Goonj Punjabi ਨਾਲ ਜੁੜੇ ਰਹੋ, Subscribe ਕਰੋ ਅਤੇ ਅਗਲੀ ਵੀਡੀਓ ਵਿੱਚ ਮਿਲਦੇ ਹਾਂ।